ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਜਿੱਥੇ ਯੁੱਧ ਛੇੜਿਆ ਹੋਇਆ, ਜੇਕਰ ਸੰਗਰੂਰ ਦੀ ਗੱਲ ਕੀਤੀ ਜਾਏ ਤਾਂ ਸੰਗਰੂਰ ਦੇ ਅੱਜ ਉਭਾਵਾਲ ਰੋਡ ਵਿਖੇ ਜੋ ਮੇਰੇ ਪਿੱਛੇ ਜਗ੍ਹਾ ਦੇਖ ਰਹੇ ਹੋ ਤੁਸੀਂ, ਸੁਨਸਾਨ ਜਗ੍ਹਾ, ਇਸ ਜਗ੍ਹਾ ਦੇ ਉੱਤੇ ਸੰਗਰੂਰ ਪੁਲਿਸ ਦੇ ਵੱਲੋਂ ਅ- ਅਚਨਚੇਤ ਛਾਪੇਮਾਰੀ ਕੀਤੀ ਗਈ ਅਤੇ ਇਸ ਦੌਰਾਨ ਇੱਕ ਅ, ਸੁਨਸਾਨ ਕਮਰੇ ਦੇ ਵਿੱਚੋਂ ਦੋ ਨੌਜਵਾਨਾਂ ਨੂੰ ਡਿਟੇਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਦੋ ਨੌਜਵਾਨ ਜੋ ਨਸ਼ਾ ਕਰਨ ਦੇ ਆਦੀ ਸੀ, ਨਸ਼ਾ ਕਰ ਰਹੇ ਸੀ, ਉਹਨਾਂ ਨੂੰ ਪ- ਸੰਗਰੂਰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਇਸ ਸਭ ਦੀ ਅਗਵਾਈ ਐਸਪੀ ਨਵਰੀਤ ਸਿੰਘ ਵਿਰਕ ਖੁਦ ਕਰ ਰਹੇ ਸੀ। ਉਹਨਾਂ ਦੇ ਨਾਲ ਡੀਐਸਪੀ ਸੁਖਦੇਵ ਸਿੰਘ ਅਤੇ ਐਸਐਚਓ ਅਤੇ ਪੁਲਿਸ ਪਾਰਟੀ ਮੌਜੂਦ ਸੀ। ਉਹਨਾਂ ਦਾ ਕਹਿਣਾ ਕਿ ਮਾਨਯੋਗ ਪੰਜਾਬ ਡੀਜੀਪੀ ਗੌਰਵ ਯਾਦਵ ਦੀ ਹਦਾਇਤਾਂ ਅਨੁਸਾਰ ਪੰਜਾਬ ਭਰ ਦੇ ਵਿੱਚ ਜਿਸ ਤਰ੍ਹਾਂ ਕਾਸੋ ਆਪਰੇਸ਼ਨ ਚੱਲਿਆ ਸੀ, ਉਸ ਦੀ ਤਰਜ਼ ਦੇ ਉੱਤੇ ਹੀ ਸਰਚ ਆਪਰੇਸ਼ਨ ਚੱਲ ਰਿਹਾ। ਉੱਥੇ ਉਹਨਾਂ ਨੇ ਕਿਹਾ ਕਿ ਕਿਸੇ ਵੀ ਨਸ਼ਾ ਵੇਚਣ ਵਾਲੇ ਨੂੰ ਬਖਸ਼ਿਆ ਨਹੀਂ ਜਾਵੇਗਾ। ਆਓ ਸੁਣਦੇ ਹਾਂ ਐਸਪੀ ਨਵਰੀਤ ਸਿੰਘ ਵਿਰਕ ਕੀ ਕਹਿੰਦੇ ਨੇ।
ਅੱਜ ਕੁਝ ਵਿਅਕਤੀਆਂ ਨੂੰ ਰਾਉਂਡ ਅਪ ਕੀਤਾ ਗਿਆ, ਕੀ ਗੱਲ ਹੋਈ?
ਐਵੇਂ ਹੈ, ਜਿਵੇਂ ਕਿ ਤੁਹਾਨੂੰ ਅਸੀਂ ਦੱਸਦੇ ਰਹਿੰਦੇ ਆ ਕਿ ਮਾਣਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਸਾਹਿਬ ਦੇ ਆਫਿਸ ਤੋਂ ਅ, ਹਮੇਸ਼ਾ ਮਹੀਨੇ ਦੇ ਵਿੱਚ ਕਈ ਵਾਰੀ ਹਰ ਹਫਤੇ ਕੋਆਰਡੀਨੇਟ ਸਰਚ ਆਪਰੇਸ਼ਨ, ਕਦੀ ਰੇਲਵੇ ਸਟੇਸ਼ਨਸ ਦੀ ਸਰਚ, ਕਦੀ ਬੱਸ ਸਟੈਂਡਾਂ ਦੀ ਸਰਚ, ਅਲੱਗ-ਅਲੱਗ ਅ, ਕੰਮਾਂ ਨੂੰ ਲੈ ਕੇ, ਜਿਵੇਂ ਪ੍ਰੀਵੈਂਸ਼ਨ ਆਫ ਕ੍ਰਾਈਮ, ਜਿਵੇਂ ਅ, ਤਿਉਹਾਰਾਂ ਤੇ ਦਿਨ ਵਧੀਆ ਲੰਘਣ, ਕੋਈ ਕ੍ਰਾਈਮ ਨਾ ਵੱਡਾ ਹੋ ਜਾਏ। ਤਾਂ ਇਸੇ ਤਰ੍ਹਾਂ ਹੀ ਅੱਜ ਪੂਰੇ ਸ਼ਾਇਦ ਪੰਜਾਬ ਦੇ ਵਿੱਚ ਹੀ ਕੋਆਰਡੀਨੇਟ ਸਰਚ ਸੀਗਾ ਵੀ ਜਿਹੜੇ ਪਲੇਸਿਸ ਤੇ ਲੋਕੀ ਬਹਿ ਕੇ ਕੋਈ ਨਸ਼ਾ ਨੁਸ਼ਾ ਕਰਨ ਦੇ ਆਦੀ ਨੇ। ਉਹਦੇ ਬਾਰੇ ਮੈਂ ਤੁਹਾਨੂੰ ਦੱਸ ਰਿਹਾ ਕਿ ਸਾਡੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਸ਼੍ਰੀ ਸਰਤਾਜ ਸਿੰਘ ਚਹਿਲ ਆਈਪੀਐਸ, ਉਹਨਾਂ ਬਾਰੇ ਮੈਂ ਵਿਸ਼ੇਸ਼ ਤੌਰ ਤੇ ਕਹਿਣਾ ਚਾਹੂੰਗਾ ਵੀ ਉਹ ਜਦੋਂ ਸਾਨੂੰ ਇਸ ਬਾਰੇ ਬਰੀਫ ਕਰਦੇ ਨੇ ਜਾਂ ਸਾਡੇ ਨਾਲ ਜਦੋਂ ਵੀ ਕਨੈਕਟ ਕਰਦੇ ਨੇ ਥਰੂ ਕੌਨ ਕਾਲ, ਉਹ ਇੰਨਾ ਜ਼ਿਆਦਾ ਪਰਸਨਲ ਟੱਚ ਦਿੰਦੇ ਨੇ ਸਾਰਿਆਂ ਨੂੰ ਕਿ ਉਹ ਸੋਚਦੇ ਨੇ ਕਿ ਤੇ ਸਾਨੂੰ ਮਤਲਬ ਡਾਇਰੈਕਸ਼ਨਸ ਉਹਨਾਂ ਦੀਆਂ ਹੁੰਦੀਆਂ ਨੇ ਕਿ ਜੇ ਸਾਡੇ ਹੁੰਦਿਆਂ ਕਿਸੇ ਵੀ ਮਾਂ ਦਾ ਪੁੱਤ ਨਸ਼ੇ ਦੀ ਓਵਰਡੋਜ਼ ਕਰਕੇ ਮਰਦਾ ਤਾਂ ਸਾਡੀ ਵਰਦੀ ਤੇ ਉਹ ਇੱਕ ਕਿਸਮ ਦਾ ਟੈਗ ਹੈ ਤੇ ਸਾਨੂੰ ਹਰ ਬੱਚੇ ਦੀ, ਹਰ ਮਾਂ ਪਿਓ ਦੀ, ਹਰ ਜਿਹੜਾ ਪੰਜਾਬ ਦਾ ਨਿਵਾਸੀ ਹੈ, ਉਹਨਾਂ ਨੂੰ ਇਸ ਗੱਲ ਤੋਂ ਰਿਲੀਫ, ਜੇ ਕੋਈ ਬੱਚੇ ਕਿਸੇ ਦੇ ਇਸ ਗੱਲ 'ਚ ਪੈ ਗਏ ਆ ਤਾਂ ਅਸੀਂ ਅੱਜ ਜਿਵੇਂ ਤਿੰਨ ਸਬ ਡਿਵੀਜ਼ਨਾਂ ਦੇ ਵਿੱਚ ਧੂਰੀ, ਸੰਗਰੂਰ, ਭਵਾਨੀਗੜ੍ਹ, ਇਸ ਏਰੀਏ ਦੀ ਕੋਆਰਡੀਨੇਟ ਸਰਚ ਮੈਂ ਕਰਨੀ ਸੀ ਤੇ ਐਸਪੀ ਹੈੱਡਕੁਆਟਰ ਸਾਹਿਬ ਨੇ ਚਾਰ ਸਬ ਡਿਵੀਜ਼ਨਾਂ ਦੀ ਉਹਨਾਂ ਦੀ ਸੁਪਰਵਿਜ਼ਨ ਸੀ। ਤੇ ਜਿਵੇਂ ਤੁਹਾਨੂੰ ਦੱਸਿਆ ਵੀ ਜਿਹੜਾ ਮਕਸਦ ਸੀ ਸਾਡਾ, ਅੱਜ ਦੋ ਬੱਚੇ ਇੱਥੇ, ਇਹ ਰਾਮਨਗਰ ਬਸਤੀ ਦਾ ਏਰੀਆ ਆ, ਇੱਕ ਕਿਸੇ ਸ਼ੈਲਰ ਦਾ ਫੜ ਜਿਹਾ ਤੇ ਆਹ ਕਮਰਾ ਜੋ ਜਿਵੇਂ ਸਰਚ ਕੀਤਾ ਤੇ ਇਹਦੇ 'ਚ ਦੋ ਬੰਦੇ ਸਾਨੂੰ ਮਿਲੇ ਤੇ ਜਿਨ੍ਹਾਂ ਨੂੰ ਪੁੱਛਿਆ ਗਿਆ ਉਹ ਬਿਲਕੁਲ ਵਾਕਈ ਵੇਚਣ ਵੂਚਣ ਵਾਲੇ ਨਹੀਂ, ਕੋਈ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ, ਕੋਈ ਹੋਰ ਕੰਮ ਕਰਦਾ ਤੇ ਉਹ ਆਪ ਇਸ ਗੱਲ ਲਈ ਸ਼ਰਮਿੰਦਾ ਨੇ ਕਿ ਜੀ ਪਤਾ ਨਹੀਂ ਕਿਉਂ ਅਸੀਂ ਇਸ ਕੰਮ 'ਚ ਫਸ ਗਏ, ਕਰ ਗਏ। ਤੇ ਹੁਣ ਅਸੀਂ ਸੋਚਦੇ ਹਾਂ ਵੀ ਇਹਨਾਂ ਨੂੰ ਫਰਦਰ ਟਰੀਟ ਕਰਾਉਣ ਲਈ ਜੇ ਤਾਂ ਇਹ ਸਹਿਮਤ ਨੇ ਤੇ ਇਹਨਾਂ ਨੂੰ ਸਹਿਮਤੀ ਕਰਾ ਕੇ, ਇਹਨਾਂ ਨੂੰ ਦਾਖਲ ਦੁਖਲ ਕਰਾ ਕੇ ਇਹਨਾਂ ਨੂੰ ਟਰੀਟਮੈਂਟ ਕਰਾਵਾਂਗੇ। ਤੇ ਤੁਹਾਨੂੰ ਦੱਸ ਰਿਹਾ ਕਿ ਹਰ ਵਾਰੀ ਵੀ ਜਦੋਂ ਤੁਹਾਨੂੰ ਬਰੀਫ ਕਰਦਾ, ਦੱਸਦਾ ਵੀ ਪੁਲਿਸ ਸਾਰੇ ਕੰਮਾਂ 'ਚ ਵਿੱਚ ਸਾਨੂੰ ਧਰਨੇ ਮੁਜ਼ਾਹਰੇ ਤੇ ਇਹ ਉਹ ਸ- ਸਵੇਰੇ ਸੀਗਾ ਸਾਡਾ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਦਾ ਟਾਈਮ ਸੀਗਾ, ਲੇਕਿਨ ਫੋਰਸ ਇੰਨੀ ਨਹੀਂ ਹੁੰਦੀ ਵੀ ਸਾਰੇ ਥਾਂ ਇਕੱਠਾ, ਤੇ ਫਿਰ ਸਰਪ੍ਰਾਈਜ਼ ਐਲੀਮੈਂਟ ਵੀ ਹੁੰਦਾ ਇਹਦੇ ਚ, ਲੀਕੇਜ ਵੀ ਹੋ ਜਾਂਦੀ ਹੈ। ਤਾਂ ਫਿਰ ਉਸ ਵੇਲੇ ਹੋ ਸਕਦਾ ਅਸੀਂ ਜੇ ਅਮ, ਗਿਆਰਾਂ ਤੋਂ ਇੱਕ ਕਰਦੇ ਤਾਂ ਨਾ ਸਾਨੂੰ ਕੋਈ ਕਾਬੂ ਆਉਂਦਾ ਬੰਦਾ। ਤੇ ਇਹ ਅੱਜ ਦਾ ਮਕਸਦ ਸੀਗਾ। ਤੇ ਤੁਹਾਨੂੰ ਦੱਸ ਰਹੇ ਹਾਂ, ਸਾਡੇ ਕਪਤਾਨ ਸਾਹਿਬ ਸਾਨੂੰ ਇਸ ਗੱਲ ਲਈ ਬਹੁਤ ਹੀ ਜ਼ਿਆਦਾ ਪਰਸਨਲ ਹੋ ਕੇ ਡਾਇਰੈਕਸ਼ਨਸ ਵੀ ਦਿੰਦੇ ਨੇ ਤੇ ਉਹ ਮਹਿਸੂਸ ਕਰਦੇ ਨੇ ਕਿ ਆਪਾਂ ਨੂੰ ਇਹਦੇ ਲਈ ਤਗੜੇ ਹੋ ਕੇ ਕੰਮ ਕਰਨਾ ਚਾਹੀਦਾ, ਤੇ ਤਾਂ ਕਿ ਕਿਸੇ ਤਰ੍ਹਾਂ ਦੀ ਕਿਸੇ ਦੇ ਘਰ ਦੇ ਕੋਈ ਬੱਚੇ ਦੀ ਓਵਰਡੋਜ਼ ਨਾਲ ਜਾਂ ਕਿਸੇ ਡਰੱਗ ਨਾਲ ਮੌਤ ਨਾ ਹੋਵੇ।
ਅੱਜ ਦੀ ਕਾਰਵਾਈ ਚ ਕਿੰਨੇ ਕੁ ਫੜੇ ਗਏ ਨੇ ਹੁਣ ਤੱਕ?
ਸਾਰੀ ਕਨਕਲੂਡ ਕਰਾਂਗੇ, ਤੁਹਾਨੂੰ ਦੱਸਾਂਗੇ। ਪਰ ਤੁਹਾਨੂੰ ਦੱਸਿਆ ਵੀ ਇੱਥੇ ਹੀ ਜੇ ਅਸੀਂ ਆਏ ਸੀ ਤਾਂ ਮਤਲਬ ਇੱਥੇ ਮਤਲਬ ਅਲੱਗ-ਅਲੱਗ ਜਿਵੇਂ ਪਿੰਡਾਂ ਦੇ ਵਿੱਚ ਸ਼ਿਕਾਇਤ ਹੈ ਵੀ ਜਿੱਥੇ ਸ਼ਮਸ਼ਾਨ ਘਾਟਾਂ ਦੇ ਵਿੱਚ ਜਿੱਥੇ ਸੁੰਨਸਾਨ ਥਾਵਾਂ ਨੇ ਉੱਥੇ ਬਹਿ ਕੇ ਹੀ ਉਹ ਇਹ ਕੰਮ ਕਰਦੇ ਨੇ, ਸ਼ਰੇਆਮ ਬਹਿ ਕੇ ਤਾਂ ਕਰਦੇ ਨਹੀਂਗੇ। ਤੇ ਹੁਣ ਸ਼ਾਮ ਨੂੰ ਅ, ਪੂਰੇ ਡਿਸਟ੍ਰਿਕਟ ਦੀ ਜਿਹੜੀ ਰਿਪੋਰਟ ਹੈ ਉਹ ਕਨਕਲੂਡ ਕਰ ਲਾਂਗੇ ਕੀ ਹੈਗਾ।
ਇਹ ਅੱਜ ਸਿਰਫ ਸ਼ਹਿਰ ਚ ਹੋਇਆ ਜਾਂ ਪਿੰਡਾਂ ਚ ਹੋਇਆ?
ਨਹੀਂ ਨਹੀਂ, ਇਹ ਮੈਂ ਤੁਹਾਨੂੰ ਦੱਸਿਆ ਪੂਰੇ ਡਿਸਟ੍ਰਿਕਟ 'ਚ ਹੋਇਆ। ਮੇਰੇ ਕੋਲ ਤਿੰਨ ਸਬ ਡਿਵੀਜ਼ਨਾਂ ਸੀਗੀਆਂ, ਅ, ਸੰਗਰੂਰ ਹੈ, ਭਵਾਨੀਗੜ੍ਹ ਹੈ, ਅ, ਦੂਸਰੀ ਹੈਗੀ ਹੈ ਤੁਹਾਡੀ ਧੂਰੀ, ਠੀਕ ਹੈ। ਐਵੇਂ ਐਸਪੀ ਜਿਹੜੇ ਛਿੱਬੜ ਸਾਹਿਬ ਨੇ, ਐਸਪੀ ਹੈੱਡਕੁਆਟਰ, ਉਹਨਾਂ ਕੋਲ ਚਾਰ ਸਬ ਡਿਵੀਜ਼ਨਸ ਨੇ ਤੇ ਅਸੀਂ ਆਪਣਾ ਟਾਈਮ ਵੰਡ ਕੇ ਤੇ ਸਾਰੇ ਡਿਸਟ੍ਰਿਕਟ ਦੇ ਵਿੱਚ ਹੀ ਇਹ ਆਪਰੇਸ਼ਨ ਕੀਤਾ।
ਨਵਰੀਤ ਸਿੰਘ ਵਿਰਕ ਦੇ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਦੋ ਜੋ ਨੌਜਵਾਨਾਂ ਨੂੰ ਇੱਕ ਕਮਰੇ ਦੇ ਵਿੱਚੋਂ ਫੜਿਆ ਗਿਆ ਜੋ ਨਸ਼ਾ ਕਰਨ ਦੇ ਆਦੀ ਨੇ, ਇਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭੇਜਿਆ ਜਾਊਗਾ। ਇਸ ਤੋਂ ਪਹਿਲਾਂ ਵੀ ਸੰਗਰੂਰ ਪੁਲਿਸ ਦੇ ਵੱਲੋਂ ਕਈ ਨੌਜਵਾਨਾਂ ਨੂੰ ਜੋ ਨਸ਼ਾ ਕਰਨ ਦੇ ਆਦੀ ਸੀ, ਜੋ ਕੁਰਾਹੇ ਪੈ ਗਏ ਸੀ, ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭੇਜਿਆ ਗਿਆ। ਉੱਥੇ ਹੀ ਉਹਨਾਂ ਨੇ ਕਿਹਾ ਕਿ ਜੋ ਨੌਜਵਾਨ ਕੁਰਾਹੇ ਪੈ ਗਏ ਨੇ, ਜੋ ਸੰਭਲਣਾ ਚਾਹੁੰਦੇ ਨੇ, ਆਪਣੀ ਜ਼ਿੰਦਗੀ ਨੂੰ ਫਿਰ ਤੇ ਲੀਹ ਤੇ ਲਿਆਉਣਾ ਚਾਹੁੰਦੇ ਨੇ, ਜੇਕਰ ਉਹ ਕੰਮ ਕਾਰ ਕਰਨਾ ਚਾਹੁੰਦੇ ਨੇ ਤਾਂ ਉਸ ਦੇ ਵਿੱਚ ਵੀ ਸੰਗਰੂਰ ਪੁਲਿਸ ਦੇ ਵੱਲੋਂ ਉਹਨਾਂ ਦਾ ਸਹਿਯੋਗ ਕੀਤਾ ਜਾਊਗਾ। ਕੈਮਰਾਮੈਨ ਜਤਿੰਦਰਪਾਲ ਲੋਟੇ ਦੇ ਨਾਲ ਹਰਜੀਤ ਸਿੰਘ ਸਿੱਧੂ, Gds news Sangrur.